ਦੋਸਤੋ, ਤੁਸੀਂ ਦੇਖ ਰਹੇ ਹੋ ਆਪਣੇ ਪੰਜਾਬ ਤੋਂ, ਮੈਂ ਹਾਂ ਦੀਪਕ ਲਹਿਲ। ਅੱਜ ਚੱਲਦੇ ਹਾਂ ਲੁਧਿਆਣਾ ਦੇ ਨਾਲ ਹੀ ਲੱਗਦੇ ਪਿੰਡ ਆਲਮਗੀਰ ਸਾਹਿਬ ਵਿੱਚ ਫ੍ਰੀ ਕੈਂਪ ਲਗਾਇਆ। ਆਜੋ ਡਾਕਟਰ ਸਾਹਿਬ ਨਾਲ ਕਰਦੇ ਹਾਂ ਗੱਲਬਾਤ, ਕੀ ਕਹਿੰਦੇ ਆ।
ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਵਿਖੇ ਸਾਡਾ ਕੈਂਪ ਹੁੰਦਾ ਜੀ ਸਵੇਰ ਦੇ ਸਮੇਂ। ਸਰਦੀਆਂ 'ਚ 10 ਤੋਂ 2, ਗਰਮੀਆਂ 'ਚ 9 ਤੋਂ 1 ਹੁੰਦਾ ਜੀ। ਤੇ ਇਸ ਤੋਂ ਇਲਾਵਾ ਅਸੀਂ ਮਹੀਨੇ ਦੀ 8 ਤਰੀਕ ਨੂੰ ਦੁੱਗਰੀ ਸ਼ਮਸ਼ਾਨ ਘਾਟ ਦੇ ਬਾਹਰ, ਫੇਜ਼ 2 ਸ਼ਮਸ਼ਾਨ ਘਾਟ ਦੇ ਬਾਹਰ ਜਿਹੜੀ ਪਾਰਕਿੰਗ ਹੈ, ਉੱਥੇ ਵੀ ਅਸੀਂ ਕੈਂਪ ਲਗਾਉਂਦੇ ਹਾਂ ਜੀ। ਇਹ 2 ਦਿਨ ਸਾਡੇ ਫਿਕਸ ਨੇ। ਉਸ ਤੋਂ ਇਲਾਵਾ ਸੰਗਤ ਸਾਨੂੰ ਜਾਂ ਕੋਈ NGO ਹੈ, ਚੈੱਕਅਪ ਕਰਵਾਉਂਦੇ ਰਹੋ ਤਾਂ ਡਾਕਟਰ ਦਾ ਇਹ ਹੈ ਵੀ prevention is better than cure। ਜੇ ਅਸੀਂ ਸਾਵਧਾਨੀ ਪਹਿਲਾਂ ਹੀ ਵਰਤਾਂਗੇ, ਆਪਦਾ ਪਰਹੇਜ਼ ਸਹੀ ਤਰ੍ਹਾਂ ਰੱਖਾਂਗੇ, ਸਾਨੂੰ ਇਲਾਜ ਦੀ ਲੋੜ ਨਹੀਂ ਪਏਗੀ ਜੀ। ਇਸੇ ਤਰ੍ਹਾਂ ਹੈ ਦੰਦਾਂ ਦਾ ਸਭ ਤੋਂ ਸੌਖਾ ਤਰੀਕਾ ਹੈ ਦੰਦਾਂ ਦੀਆਂ ਬਿਮਾਰੀਆਂ ਤੋਂ ਬਚਣ ਦਾ ਵੀ ਤੁਸੀਂ 6 ਮਹੀਨੇ ਬਾਅਦ ਆਪਣਾ ਚੈੱਕਅਪ ਕਰਵਾਓ। ਜੇ ਤੁਸੀਂ ਚੈੱਕਅਪ ਕਰਵਾਉਂਦੇ ਰਹੋਗੇ, ਤੁਹਾਨੂੰ ਇਲਾਜ ਦੀ ਲੋੜ ਨਹੀਂ ਪਏਗੀ। ਦੰਦਾਂ ਦੇ ਡਾਕਟਰ ਜੋ ਵੀ ਤੁਹਾਨੂੰ ਕਹਿੰਦੇ ਆ, ਮੰਨ ਲਓ ਜੀ ਅਸੀਂ ਕਹਿੰਦੇ ਦੋ ਟਾਈਮ ਬ੍ਰਸ਼ ਕਰੋ। ਜਦੋਂ ਵੀ ਆਪਾਂ ਪ੍ਰਸ਼ਾਦਾ ਛਕਦੇ ਹਾਂ, ਰੋਟੀ ਸਵੇਰ ਸ਼ਾਮ ਖਾਂਦੇ ਹਾਂ ਜੀ, ਸਵੇਰ ਦੀ ਰੋਟੀ ਤੇ ਰਾਤ ਦੀ ਰੋਟੀ ਤੋਂ ਬਾਅਦ ਬ੍ਰਸ਼ ਬਹੁਤ ਜ਼ਿਆਦਾ ਜ਼ਰੂਰੀ ਹੈ। 90% ਬਿਮਾਰੀਆਂ ਤੋਂ ਤੁਸੀਂ ਇਸੇ ਤਰੀਕੇ ਨਾਲ ਹੀ ਬਚ ਜਾਂਦੇ ਹੋ ਜਦੋਂ ਤੁਸੀਂ ਦੋ ਟਾਈਮ ਬ੍ਰਸ਼ ਚੰਗੀ ਤਰ੍ਹਾਂ ਕਰਦੇ ਹੋ। ਖਾਣਾ ਖਾਣ ਤੋਂ, ਦੁਪਹਿਰ ਦੇ ਖਾਣੇ ਤੋਂ ਬਾਅਦ ਕੁੱਲਾ ਕਰੋ। ਮਿੱਠੀਆਂ ਚੀਜ਼ਾਂ ਦਾ ਸੇਵਨ ਜਾਂ ਜਿਹੜੀਆਂ ਦੰਦਾਂ ਨੂੰ ਚਿਪਕਦੀਆਂ ਨੇ, ਜ਼ਰੂਰੀ ਨਹੀਂ ਉਹ ਮਿੱਠੀਆਂ ਹੀ ਹੋਣ, ਜਿਵੇਂ ਅੱਜ ਕੱਲ੍ਹ ਬੱਚੇ ਲੇਸ ਬਹੁਤ ਜ਼ਿਆਦਾ ਲੈਂਦੇ ਨੇ ਜਾਂ ਸਾਡਾ ਫਾਸਟ ਫੂਡ ਬਹੁਤ ਸਾਡੇ ਘਰਾਂ 'ਚ ਆਮ ਕਰਕੇ ਰੂਟੀਨ ਬਣ ਚੁੱਕਿਆ ਹੈ ਬੱਚਿਆਂ ਦੀ। ਉਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਜਾਂ ਉਹਨਾਂ ਚੀਜ਼ਾਂ ਨੂੰ ਜੇ ਅਸੀਂ ਵਰਤਦੇ ਵੀ ਹਾਂ ਤਾਂ ਉਹ ਸਾਡੇ ਦੰਦਾਂ ਨੂੰ ਬਹੁਤ ਹਾਨੀਕਾਰਕ ਨੇ। ਤਾਂ ਉਹ ਸਭ ਤੋਂ ਚੰਗੀ ਟਿਪ ਇਹੀ ਹੈ ਵੀ ਤੁਸੀਂ ਉਸ ਤੋਂ ਬਾਅਦ ਕੁੱਲਾ ਕਰੋ, ਬ੍ਰਸ਼ ਦੋ ਟਾਈਮ ਕਰੋ ਤੇ 6 ਮਹੀਨੇ ਬਾਅਦ ਆਪਣਾ ਚੈੱਕਅਪ ਜ਼ਰੂਰ ਕਰਵਾਓ ਜੀ। ਜਿਹੜੀ ਇਹ ਛੋਟੀ ਜਿਹੀ ਵੀ ਬਿਮਾਰੀ ਹੈ, ਸਾਨੂੰ ਪਹਿਲਾਂ ਅਸੀਂ ਅਣਗਹਿਲੀ ਕਰ ਲੈਂਦੇ ਹਾਂ ਜਾਂ ਘੋਲ ਕਰ ਲੈਂਦੇ ਹਾਂ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਸਰ ਜਾਊਗਾ ਜੀ। ਉਹੀ ਬਿਮਾਰੀ ਬਾਅਦ ਦੇ ਵਿੱਚ ਜਾ ਕੇ ਵੱਡਾ ਇਲਾਜ ਮੰਗਦੀ ਹੈ, ਪੈਸੇ ਵੀ ਜ਼ਿਆਦਾ ਮੰਗਦੀ ਹੈ ਤੇ ਕਈ ਵਾਰ ਦੰਦ ਬਚਦਾ ਵੀ ਨਹੀਂ ਹੈ ਜੀ।
ਠੀਕ ਹੈ ਜੀ, thank you ਜੀ। ਸੋ ਹੁਣ ਜਿਹੜੇ ਪੇਸ਼ੈਂਟ ਨੇ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਬਾਈ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਅਵਤਾਰ ਸਿੰਘ ਹੈ ਜੀ। ਅਸੀਂ ਇਹਨਾਂ ਕੋਲ ਕਈ ਸਾਲਾਂ ਦੇ ਆਉਂਦੇ ਆ ਜੀ, ਤੇ ਦੰਦ ਜੇ ਕਢਾਉਣਾ ਹੁੰਦਾ ਤੇ ਫਟ ਦੇਣੇ ਕੱਢ ਕੇ ਰੱਖ ਦਿੰਦੇ ਨੇ ਜੀ ਦੰਦ।
ਮਤਲਬ ਪਤਾ ਤਾਂ ਨਹੀਂ ਲੱਗਦਾ?
ਨਾ, ਬਿਲਕੁਲ ਪਤਾ ਨਹੀਂ ਲੱਗਦਾ ਹੈਗਾ। ਬਹੁਤ ਵਧੀਆ ਡਾਕਟਰ।
ਤੇ ਕੱਢ ਕੇ ਕਿਵੇਂ ਰੱਖਦੇ ਨੇ ਫਿਰ?
ਇਹ ਪਹਿਲਾਂ ਸੁੰਨ ਕਰਦੇ ਆ ਜੀ, ਸੁੰਨ ਕਰਕੇ ਮਿੰਟ 5 ਲਾਉਂਦੇ ਨੇ ਕੱਢਣ ਨੂੰ, ਬਹੁਤਾ ਟਾਈਮ ਨਹੀਂ ਲਾਉਂਦੇ ਜੀ।
ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਹੱਥ ਤੇ ਜਾੜ ਕੱਢ ਕੇ ਜਿਵੇਂ ਫੁੱਲ ਦੀ ਤਰ੍ਹਾਂ ਰੱਖ ਦਿੰਦੇ ਜਾਂ ਪਤਾਸੇ ਦੀ ਤਰ੍ਹਾਂ।
ਹਾਂਜੀ ਹਾਂਜੀ, ਇਦਾਂ ਹੀ ਰੱਖ ਦਿੰਦੇ ਆ ਜੀ। ਬਹੁਤ ਵਧੀਆ ਡਾਕਟਰ ਨੇ।
ਮਤਲਬ ਲੋਕਾਂ ਨੂੰ ਕੀ ਕਹੋਗੇ ਜਿਹੜੇ ਗਰੀਬ ਲੋਕ ਨੇ ਜਾਂ ਮਹਿੰਗੇ ਹਸਪਤਾਲਾਂ 'ਚ ਨਹੀਂ ਜਾ ਸਕਦੇ?
ਹਾਂਜੀ, ਉਹਨਾਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ। ਇਹ ਡਾਕਟਰ ਸਾਹਿਬ ਬਹੁਤ ਵਧੀਆ ਨੇ, ਬਹੁਤ ਵਧੀਆ ਕੰਮ ਕਰਦੇ ਆ। ਦੰਦ ਮਿੰਟਾਂ 'ਚ ਹੀ ਕੱਢ ਦਿੰਦੇ ਆ, ਫੁੱਲ ਵਾਂਗੂ ਕੱਢ ਕੇ ਰੱਖ ਦਿੰਦੇ ਨੇ ਜੀ। ਹਾਂਜੀ।
ਕੀ ਕੀਤਾ ਹੁਣ ਜਿਹੜਾ ਕੁੜੀਆਂ ਕਰਕੇ ਗਈਆਂ ਨੇ ਤੇ ਕੀ ਕੀਤਾ ਹੁਣ ਇਹਨਾਂ ਨੇ? ਕੀਤਾ ਕੀ ਆ? ਐਕਸ-ਰੇ ਕੀਤਾ, ਫ੍ਰੀ ਆਫ ਕਾਸਟ ਕੀਤਾ, ਮੁਫਤ ਕੀਤਾ, ਕੋਈ ਪੈਸਾ ਤਾਂ ਨਹੀਂ ਲੱਗਦਾ। ਸੋ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਜਿਹੜੇ ਗਰੀਬ ਲੋਕ ਨੇ, ਮਹਿੰਗੇ ਇਲਾਜ ਨਹੀਂ ਕਰਾ ਸਕਦੇ?
ਉਹ ਇਸ ਹਸਪੀਟਲ 'ਚ ਕਰਾ ਸਕਦੇ।
ਉਹ ਇੱਥੇ ਆਉਣ।
ਕਰਾ ਸਕਦੇ।
ਹਾਂਜੀ।
ਇੱਥੇ ਆ ਕੇ ਕਰਾ ਸਕਦੇ।
ਮਤਲਬ ਕੋਈ ਪੈਸਾ ਤਾਂ ਨਹੀਂ ਲੱਗਦਾ? ਠੀਕ ਆ ਜੀ। ਸੋ।